ਪੂਰੇ ਵਿਵਾਦ ਨੂੰ ਕਿੱਦਾਂ ਦੇਖ ਰਹੇ ਹੋ ਕਿ ਕਿਹੜੇ ਇਹਦੇ ਪਿੱਛੇ ਤਾਕਤਾਂ ਕੰਮ ਕਰ ਰਹੀਆਂ ਨੇ, ਸਿੱਖੀ ਨੂੰ ਬਦਨਾਮ ਕਰ ਰਹੀ ਜਾਂ ਏਡੇ ਏਡੇ ਵੱਡੇ ਅਹੁਦਿਆਂ ਦੇ ਉੱਪਰ ਜਿਹੜੇ?
ਜਿੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਸੰਬੰਧ ਆ, ਇਹ ਪਹਿਲਾਂ ਵੀ ਜਿਹੜਾ IT wing ਸੀ ਨਾ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਉਹਨਾਂ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਖਿਲਾਫ ਹੀ ਬੜਾ ਕੂੜ ਬੋਲਿਆ।
ਜੀ, ਪਰ SGPC ਦੇ ਪ੍ਰਧਾਨ Harjinder Singh Dhami ਜੋ ਏਡੇ ਤਕੜੇ ਫਤਵੇ ਦੇ ਉੱਪਰ ਬੈਠੇ ਨੇ, ਕੁਰਸੀ ਦੇ ਉੱਪਰ ਬੈਠੇ ਨੇ, ਉਹਨਾਂ ਦੇ ਵੱਲੋਂ ਇੱਕ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਬੀਬੀ ਜਗੀਰ ਕੌਰ ਦੇ ਉੱਪਰ ਟਿੱਪਣੀ ਕਰਦੇ ਨਜ਼ਰ ਆ ਰਹੇ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਉਹ ਯਾਰ, ਉਹ ਨਾ ਹਜੇ ਜਿਸ ਤਰ੍ਹਾਂ ਮੈਂ ਹੁਣ ਤੁਹਾਡੇ ਨਾਲ ਹੀ ਗੱਲ ਕਰਾਂ ਵਿਸ਼ਵਾਸ ਨਾਲ।
ਭਾਵੁਕ ਹੋ ਗਏ?
ਨਹੀਂ, ਉਹ ਤਾਂ ਭਾਵੁਕ ਹੋ ਗਏ, ਚਲੋ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ, ਉਹਨਾਂ ਕੋਲ ਅਹੁਦਾ ਬੜਾ ਵੱਡਾ ਹੈ। ਔਰ ਮੇਰੇ ਖਿਆਲ ਜਿਹੜੇ ਆਪਾਂ ਉਹਨਾਂ ਦੇ ਉਹ ਇੱਕ ਤਾਂ ਮਾੜੇ ਲਫ਼ਜ਼ ਜਿਹੜੇ ਬੋਲੇ, ਮੈਂ ਉਹਦੀ ਨਿੰਦਿਆ ਕਰਦਾ, ਉਹਨਾਂ ਨੂੰ ਨਹੀਂ ਬੋਲਣੇ ਚਾਹੀਦੇ।
ਐਮਸੀ ਦੀਆਂ ਚੋਣਾਂ ਵੀ ਹੈਗੀਆਂ ਨੇ, ਸਰਕਾਰ ਦੇ ਵੱਲੋਂ ਕਈਆਂ ਧੱਕੇਸ਼ਾਹੀ ਵੀ ਜਿਹੜੀ ਕੀਤੀ ਜਾ ਰਹੀ ਹੈ ਅਕਾਲੀ ਦਲ ਦੇ ਨਾਲ ਜਾਂ ਦੂਜੀਆਂ ਪਾਰਟੀ ਦੇ ਨਾਲ, ਪੇਪਰ ਪਾੜੇ ਜਾ ਰਹੇ।
ਉਹ ਵੇਖੋ, ਇਹ ਗੱਲ ਧੱਕਾ ਬਿਲਕੁਲ ਤੇ ਬਿਲਕੁਲ ਉਹਨਾਂ 100% ਧੱਕਾ ਕੀਤਾ। ਆਪ ਵਾਲਿਆਂ ਦੀ ਵੈਸੇ ਕੋਈ ਸੀਟ ਨਹੀਂ ਹੈਗੀ ਪੰਜਾਬ 'ਚ, ਮੈਂ ਤੁਹਾਨੂੰ ਦੱਸਾਂ, ਜੇ ਲੜ ਕੇ ਵੇਖਣ ਤੇ ਲੋਕਾਂ 'ਚ ਉਹਨਾਂ ਦੀ ਪਾਪੂਲੈਰਿਟੀ ਕਿੰਨੀ ਆ। ਕੋਈ ਪਾਪੂਲੈਰਿਟੀ ਨਹੀਂ, ਉਹਨਾਂ ਨੇ ਉਹ ਧੱਕੇ ਨਾਲ ਜਦੋਂ ਕਾਗਜ਼ ਅਗਲੇ ਦੇ ਬੰਦ ਕਰਤੇ, ਪਾੜ ਤੇ।
ਸਤਿ ਸ਼੍ਰੀ ਅਕਾਲ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Sanjha TV. ਪੰਜਾਬ ਦੇ ਵਿੱਚ ਸਿੱਖ ਪੰਥ ਨੂੰ ਲੈ ਕੇ ਕਾਫੀ ਵਿਵਾਦ ਜਿਹੜੇ ਖੜੇ ਹੋ ਰਹੇ ਨੇ। ਇੱਕ ਤੇ SGPC ਦੇ ਪ੍ਰਧਾਨ Harjinder Singh Dhami ਦੀ ਵੀਡੀਓ ਆਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਕੋਈ ਗਲਤ ਸ਼ਬਦਾਵਲੀ ਜਿਹੜੀ ਹੈ ਬੀਬੀ ਜਗੀਰ ਕੌਰ ਦੇ ਜੋ ਸਾਬਕਾ ਪ੍ਰਧਾਨ ਰਹੇ ਨੇ ਉਹਨਾਂ ਦੇ ਉੱਪਰ ਬੋਲੀ ਗਈ ਆ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਵੀ ਆਰੋਪ ਲੱਗ ਰਹੇ ਨੇ। ਜ਼ਿਆਦਾ ਜਾਣਕਾਰੀ ਲਈ ਅਸੀਂ SGPC ਦੇ ਮੈਂਬਰ ਭਾਈ ਮਨਜੀਤ ਸਿੰਘ ਸਾਡੇ ਨਾਲ ਹੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਵਿਵਾਦ ਬਹੁਤ ਜ਼ਿਆਦਾ, ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਵੀ ਸਵਾਲ ਚੁੱਕੇ ਜਾ ਰਹੇ ਨੇ, ਉਧਰ SGPC ਪ੍ਰਧਾਨ ਦੇ ਉੱਪਰ ਵੀ ਸਵਾਲ ਚੁੱਕ ਰਹੇ ਨੇ। ਪੂਰੇ ਵਿਵਾਦ ਨੂੰ ਕਿੱਦਾਂ ਦੇਖ ਰਹੇ ਹੋ ਕਿ ਕਿਹੜੇ ਇਹਦੇ ਪਿੱਛੇ ਤਾਕਤਾਂ ਕੰਮ ਕਰ ਰਹੀਆਂ ਨੇ, ਸਿੱਖੀ ਨੂੰ ਬਦਨਾਮ ਕਰ ਰਹੀ ਜਾਂ ਏਡੇ ਏਡੇ ਵੱਡੇ ਅਹੁਦਿਆਂ ਦੇ ਉੱਪਰ ਜਿਹੜੇ?
ਜਿੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਸੰਬੰਧ ਆ, ਇਹ ਪਹਿਲਾਂ ਵੀ ਜਿਹੜਾ IT wing ਸੀ ਨਾ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਉਹਨਾਂ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਖਿਲਾਫ ਹੀ ਬੜਾ ਕੂੜ ਬੋਲਿਆ, ਇਹਨਾਂ ਦੇ ਖਿਲਾਫ ਹੀ ਬੋਲ ਰਹੇ ਆ।
ਜੀ,
ਔਰ ਕੋਈ ਸਰਕਾਰੀ ਏਜੰਸੀਆਂ ਵੀ ਹੈਗੀਆਂ ਨੇ, ਕੁਛ ਉਹ ਲੋਕ ਵੀ ਹੈਗੇ ਆ ਜਿਹੜੇ ਝੋਲੀ ਚੁੱਕ ਨੇ, ਜਿਨ੍ਹਾਂ ਦੀ ਮਾਂ ਨੂੰ ਮਕਾਣੇ ਨੂੰ ਕੋਈ ਖੜਦਾ ਤੇ ਉਹ ਉੱਠ ਕੇ ਸਵੇਰੇ ਆ ਝੂਠੇ ਅਕਾਊਂਟ ਬਣਾ ਕੇ ਤੇ ਪੰਥਕ ਸ਼ਖਸੀਅਤਾਂ ਦੇ ਵਿਰੁੱਧ ਉਹ ਇਹੋ ਜਿਹੀਆਂ ਗੰਦੀਆਂ ਟਿੱਪਣੀਆਂ ਭੱਦੀਆਂ ਕਰਦੇ ਆ। ਸੋ ਉਹਨਾਂ ਨੂੰ ਮੈਂ ਤਾੜਨਾ ਕਰਨੀ ਚਾਹੁੰਦਾ, ਉਹਨਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਜੇ ਤੁਹਾਡੇ ਕੋਲੇ ਕੋਈ ਤੁਸੀਂ ਹੈਗਾ ਜੀ ਨਾ, ਤੁਹਾਡੇ 'ਚ ਹਿੰਮਤ ਆ ਤੇ ਆਓ ਇੱਧਰ ਗੱਲ ਕਰ ਲਓ, ਇਹਨੂੰ ਬੰਦ ਕਰੋ ਕੂੜ ਪ੍ਰਚਾਰ ਨੂੰ। ਸੋ ਇਹ ਗੱਲਾਂ ਜਿਹੜੀਆਂ ਨੇ ਸਾਡੀਆਂ ਅਕਾਲ ਤਖਤ ਸਾਹਿਬ ਦੇ ਖਿਲਾਫ ਵੀ ਕਈ ਬੋਲਦੇ ਨੇ, ਗਿਆਨੀ ਰਘਬੀਰ ਸਿੰਘ ਦੇ ਖਿਲਾਫ ਬੋਲੇ। ਸਾਰਾ ਖਾਲਸਾ ਪੰਥ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਨਾਲ ਆ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਆ। ਜਿਹੜੇ ਕਈ ਵਾਰ ਜੀ ਚੁੱਪ ਆ, ਜਿੰਨੀ ਚੁੱਪ ਆ ਉਹ ਸਾਰੀ ਉਹਨਾਂ ਦੇ ਪਿੱਛੇ ਸ਼ਕਤੀ ਆ ਸਾਰੀ ਪੰਥ ਦੀ। ਇਸ ਵੇਲੇ ਉਹਨਾਂ ਨੇ ਅਕਾਲੀ ਫੂਲਾ ਸਿੰਘ ਵਰਗਾ ਇੱਕ ਫੈਸਲਾ ਕਰਕੇ ਤੇ ਕੌਮ ਨੂੰ ਦਿਖਾਇਆ ਵੀ ਅਕਾਲ ਤਖਤ ਸਾਹਿਬ ਜਿਹੜਾ ਮਹਾਨ ਆ, ਉਹ ਇਹ ਸਰਵ ਸ਼ਕਤੀਮਾਨ ਆ, ਇਹ ਸਿੱਖਾਂ ਦਾ ਸਭ ਤੋਂ ਵੱਡਾ ਸਥਾਨ ਆ, ਜਿੱਥੇ ਕੋਈ ਵੀ ਗਲਤੀ ਕਰੇ ਉਹਦੀ ਅਕਾਊਂਟੇਬਿਲਟੀ ਉਹਨੂੰ ਪੁੱਛੀ ਜਾ ਸਕਦੀ ਹੈ, ਸਵਾਲ ਪੁੱਛੇ ਜਾ ਸਕਦੇ ਆ। ਉਹਦੇ ਦੇ ਕਰਕੇ ਕਈ ਏਜੰਸੀਆਂ ਨੂੰ ਵੀ ਬੜੀ ਹੈਗੀ ਆ, ਹੁਣ ਮੈਂ ਮਾੜਾ ਲਫ਼ਜ਼ ਨਾ ਵਰਤਾਂ, ਕਈਆਂ ਨੂੰ ਇਸ ਗੱਲ ਦੀ ਵੀ ਬੜੀ ਤਕਲੀਫ ਆ ਕਿ ਇਹ ਅਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਸੱਦ ਕੇ ਫੇਰ ਇਕੱਠੇ ਨਾ ਹੋ ਜਾਂਦੇ ਹੋਣ, ਕਿ ਸ਼ਕਤੀ ਨਾ ਬਣ ਜਾਂਦੀ ਹੋਵੇ। ਔਰ ਬਣੂਗੀ, 7 ਮੈਂਬਰੀ ਕਮੇਟੀ ਬਣ ਗਈ ਆ, 7 ਮੈਂਬਰੀ। ਉਹ 7 ਮੈਂਬਰੀ ਕਮੇਟੀ ਹੁਣ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੂਗੀ, ਉਹੀ ਸੁਪਰੀਮ ਆ ਔਰ ਉਹੋ ਹੀ ਭਰਤੀ ਕਰੂਗੀ, ਉਹੋ ਹੀ ਆਉਣ ਵਾਲੇ ਟਾਈਮ ਵਿੱਚ ਜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਗਈ ਤੇ ਉਹਦੀ ਸੀਟਾਂ ਵੀ ਵੰਡੂਗੀ ਸ਼੍ਰੋਮਣੀ ਅਕਾਲੀ ਦਲ ਦਾ 27 ਵਿੱਚ ਜੇ ਨਾ ਭਰਤੀ ਹੋਈ ਉਹਨਾਂ ਚਿਰ ਤੇ ਉਹੋ ਹੀ ਜਿਹੜੇ 27 ਵਾਲੀ।
ਇਸ ਪਾਰਟੀ ਨੂੰ ਅਸੀਂ ਮਜ਼ਬੂਤ ਕਰਨ ਵਾਸਤੇ ਵੱਖਰੇ ਵੱਖਰੇ ਯਤਨ ਕਰ ਰਹੇ ਹਾਂ, ਪਰ SGPC ਦੇ ਪ੍ਰਧਾਨ Harjinder Singh Dhami ਜੋ ਏਡੇ ਤਕੜੇ ਫਤਵੇ ਦੇ ਉੱਪਰ ਬੈਠੇ ਨੇ, ਕੁਰਸੀ ਦੇ ਉੱਪਰ ਬੈਠੇ ਨੇ, ਉਹਨਾਂ ਦੇ ਵੱਲੋਂ ਇੱਕ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਬੀਬੀ ਜਗੀਰ ਕੌਰ ਦੇ ਉੱਪਰ ਟਿੱਪਣੀ ਕਰਦੇ ਨਜ਼ਰ ਆ ਰਹੇ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ ਜੀ?
ਉਹ ਯਾਰ, ਉਹ ਨਾ ਹਜੇ ਜਿਸ ਤਰ੍ਹਾਂ ਮੈਂ ਹੁਣ ਤੁਹਾਡੇ ਨਾਲ ਹੀ ਗੱਲ ਕਰਾਂ ਵਿਸ਼ਵਾਸ ਨਾਲ।
ਭਾਵੁਕ ਹੋ ਗਏ?
ਨਹੀਂ, ਉਹ ਤਾਂ ਭਾਵੁਕ ਹੋ ਗਏ, ਚਲੋ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ, ਉਹਨਾਂ ਕੋਲ ਅਹੁਦਾ ਬੜਾ ਵੱਡਾ ਹੈ। ਔਰ ਮੇਰੇ ਖਿਆਲ ਜਿਹੜੇ ਆਪਾਂ ਉਹਨਾਂ ਦੇ ਉਹ ਇੱਕ ਤਾਂ ਮਾੜੇ ਲਫ਼ਜ਼ ਜਿਹੜੇ ਬੋਲੇ, ਮੈਂ ਉਹਦੀ ਨਿੰਦਿਆ ਕਰਦਾ, ਉਹਨਾਂ ਨੂੰ ਨਹੀਂ ਬੋਲਣੇ ਚਾਹੀਦੇ, ਬਹੁਤ ਵੱਡੇ ਰੁਤਬੇ ਤੇ ਆ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਹੁਣ ਮੈਂ ਤੁਹਾਡੇ ਕੋਲ ਕੋਈ ਇੱਥੇ ਗੱਲ ਕਰਦਾ ਤਾਂ ਕਈ ਵਾਰ ਕੌਨਫੀਡੈਂਸ਼ੀਅਲ ਕਰ ਲਈਦੀਆਂ ਨੇ, ਹੁਣ ਤੁਸੀਂ ਉਹਨੂੰ ਗਾਂਹ ਵਾਇਰਲ ਕਰਦੇ ਹੋ ਤੇ ਉਹ ਵੀ ਤਾਂ ਇੱਕ ਮਾੜੀ ਗੱਲ, ਉਹ ਵੀ ਤਾਂ ਗੁਨਾਹ ਹੈਗਾ। ਵੈਸੇ ਬੀਬੀਆਂ ਦੇ ਖਿਲਾਫ ਬੋਲਣਾ ਜਿਹੜਾ ਬਹੁਤ ਮਾੜੀ ਗੱਲ ਆ। ਉਹ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਗੱਲ ਜਿਹੜੀ ਆ ਸ਼ੋਭਾ ਨਹੀਂ।
ਪਰ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ, ਕੱਲ ਉੱਥੇ ਬੁਲਾਇਆ ਸੀ ਚੰਡੀਗੜ੍ਹ।
ਉੱਥੇ ਜਾ ਕੇ ਆਏ ਨੇ ਮੇਰੇ ਖਿਆਲ, ਉੱਥੇ ਖਿਮਾ ਜਾਚਨਾ ਉੱਥੇ ਵੀ ਕਰਕੇ ਆਏ ਨੇ ਕੱਲ ਉਹ, ਤੇ ਉਹਨਾਂ ਨੇ ਸੱਦਿਆ ਸੀ, ਲਿਖ ਕੇ ਵੀ ਦੇ ਕੇ ਆਏ ਆ। ਹੁਣ ਉਹਨਾਂ ਦਾ ਕੀ ਫੈਸਲਾ ਕਰਦੇ ਆ ਜਾਂ ਕੀ ਨਹੀਂ ਕਰਦੇ ਤਾਂ ਉਹਨਾਂ ਦੇ।
ਜਗੀਰ ਕੌਰ ਜੀ, ਮੈਨੂੰ ਇਨਸਾਫ ਚਾਹੀਦਾ ਜੀ ਇਹਦੇ ਬਾਰੇ।
ਇਹ ਬੀਬੀ ਜੀ ਵੇਖੋ ਨਾ, ਕੋਈ ਵੀ ਜਿਹਦੇ ਨਾਲ ਕੋਈ ਜਾਤੀ ਗਾਲਾਂ ਕੱਢੂਗਾ ਕੋਈ, ਉਹਨੇ ਇਨਸਾਫ ਹੀ ਮੰਗਣਾ ਔਰ ਮੰਗਣ ਦਾ ਤਾਂ ਹੱਕ ਆ।
ਸੁਖਦੇਵ ਸਿੰਘ ਢੀਂਡਸਾ ਪਹੁੰਚ ਰਹੇ ਨੇ ਆਪਣੀ ਸਮਾਪਤ ਸੇਵਾ ਤੋਂ ਬਾਅਦ।
ਉਹਨਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਸੀ ਉਹ ਅਕਾਲ ਤਖਤ ਸਾਹਿਬ ਤੇ ਉਹਨਾਂ ਮੰਨੀਆਂ। ਹਜ਼ਾਰ ਆਲਮ ਦੀ ਇੱਕ ਗਲਤੀ ਸੀ ਬਹੁਤ ਵੱਡੀ। ਹਜ਼ਾਰ ਆਲਮ ਨਾਲ ਮੈਂ ਬੜਾ ਲੜਿਆ, ਮੈਂ ਬੜੇ ਮੁੰਡੇ ਛਡਾਉਂਦਾ ਰਿਹਾ ਉਹਦੇ ਤੋਂ, ਤੇ ਛੋਟੇਪੁਰ ਸਾਹਿਬ ਬੜੇ ਛਡਾਉਂਦਾ ਰਿਹਾ। ਉਹਨੇ ਸੈਨਾ ਬਣਾਈ ਹੁੰਦੀ ਸੀ ਇੱਥੇ ਤੇ KPS Gill ਨਾਲ ਔਰ ਜਿਹੜਾ ਸੈਣੀ ਆ, ਅਸੀਂ ਤਾਂ ਮੇਰੇ ਸਾਡੇ ਆੜੇ ਗੋਡੇ ਵਿੰਗੇ ਹੋ ਗਏ ਨਾ ਭੱਜ ਭੱਜ ਕੇ, ਇਹ ਉਹਨਾਂ ਬੱਚਿਆਂ ਦੇ ਮਗਰ ਭੱਜ ਭੱਜ ਕੇ ਮੈਂ ਕਿਹਾ 5-5 7-7 ਹਜ਼ਾਰ ਮੁੰਡਾ ਜਿਹੜਾ ਨਾ ਅਸੀਂ ਛਡਾਇਆ ਹੋਣਾ ਹੈ। ਤੇ ਲੇਕਿਨ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਵਾਜ ਰਿਹਾ, ਟਿਕਟਾਂ ਦੇ ਕੇ ਉਹਦੀ ਘਰ ਦੀ ਨੂੰ ਮੰਤਰੀ ਬਣਾ ਰਿਹਾ ਹੈ, ਉਹਨੂੰ DGP ਲਾ ਰਿਹਾ ਹੈ। ਅਫਸੋਸ ਦੀ ਗੱਲ। ਉਹ ਸਾਰੇ ਮੰਨ ਲਿਆ ਇਹਨਾਂ ਨੇ ਤੇ ਅਕਾਲ ਤਖਤ ਸਾਹਿਬ ਦੀ ਸੇਵਾ ਲਈ, ਉਹ ਸੇਵਾ ਨਿਭਾਉਣ ਵਾਸਤੇ।
ਪਰ ਹੁਣ ਕਿੱਦਾਂ ਦੇਖ ਰਹੇ ਹੋ ਕਿ ਨਗਰ ਨਿਗਮ ਦੀ MC ਦੀਆਂ ਚੋਣਾਂ ਵੀ ਹੈਗੀਆਂ ਨੇ, MC ਦੀਆਂ ਚੋਣਾਂ ਵੀ ਹੈਗੀਆਂ ਨੇ, ਸਰਕਾਰ ਦੇ ਵੱਲੋਂ ਕਈਆਂ ਧੱਕੇਸ਼ਾਹੀ ਵੀ ਜਿਹੜੀ ਕੀਤੀ ਜਾ ਰਹੀ ਹੈ ਅਕਾਲੀ ਦਲ ਦੇ ਨਾਲ ਜਾਂ ਦੂਜੀਆਂ ਪਾਰਟੀ ਦੇ ਨਾਲ, ਪੇਪਰ ਪਾੜੇ ਜਾ ਰਹੇ ਨੇ।
ਉਹ ਵੇਖੋ, ਇਹ ਗੱਲ ਧੱਕਾ, ਬਿਲਕੁਲ ਤੇ ਬਿਲਕੁਲ ਉਹਨਾਂ 100% ਧੱਕਾ ਕੀਤਾ। ਆਪ ਵਾਲਿਆਂ ਦੀ ਵੈਸੇ ਕੋਈ ਸੀਟ ਨਹੀਂ ਹੈਗੀ ਪੰਜਾਬ 'ਚ, ਮੈਂ ਤੁਹਾਨੂੰ ਦੱਸਾਂ, ਜੇ ਲੜ ਕੇ ਵੇਖਣ ਤੇ ਲੋਕਾਂ 'ਚ ਉਹਨਾਂ ਦੀ ਪਾਪੂਲੈਰਿਟੀ ਕਿੰਨੀ ਆ। ਵੀ ਪਾਪੂਲੈਰਿਟੀ ਨਹੀਂ, ਉਹਨਾਂ ਨੇ ਉਹ ਧੱਕੇ ਨਾਲ ਜਦੋਂ ਕਾਗਜ਼ੀ ਅਗਲੇ ਦੇ ਬੰਦ ਕਰਤੇ, ਪਾੜ ਤੇ।
ਇੱਕ ਵਾਰੀ ਗਲਤਫਹਿਮੀ 'ਚ ਲੋਕ ਫਸ ਗਏ, ਹੁਣ ਨਹੀਂ ਗਾ ਫਸਦੇ।
ਜੀ ਜੀ ਜੀ।
ਹਾਂ।
ਇੱਕ ਵਾਰੀ ਗਲਤਫਹਿਮੀ 'ਚ ਲੋਕਾਂ ਨੇ ਉਹਨਾਂ ਨੂੰ ਅਡਾਪਟ ਕਰ ਲਿਆ ਸੀ, ਪਤਾ ਨਹੀਂ ਇਹਨਾਂ ਨੇ ਕੀ ਚੰਗਾ ਕੰਮ ਕਰ ਦੇਣਾ ਪੰਜਾਬ ਵਾਸਤੇ।
ਹੈਂ?
ਜਦੋਂ ਜਨਰਲ ਇਲੈਕਸ਼ਨ ਆਊਗੀ, ਉਦੋਂ ਪਤਾ ਲੱਗੂਗਾ ਵੀ ਕਿੱਥੇ ਖੜੇ ਨੇ।
ਉਹ ਵੇ ਖਲੋਤਾ
ਲੱਗਦਾ ਕਿ ਇੱਕ ਅਕਾਲੀ ਦਲ ਪੰਥਕ ਪਾਰਟੀ ਸੀ ਇੱਕ, ਪਰ ਗਲਤੀਆਂ ਜੋ ਹੋਈਆਂ ਉਹ ਸੁਖਬੀਰ ਬਾਦਲ ਨੇ ਮੰਨੀਆਂ ਗਈਆਂ।
ਵਡਾਲਾ। ਹੈਂ?
ਲੱਗਦਾ ਕਿ ਮਜ਼ਬੂਤ ਹੁਣ ਹੋਵੇਗੀ ਅਕਾਲੀ ਦਲ?
ਸਰਜ ਕੀ ਹਰਜਿਆ?
ਦੇਖੋ ਜੀ, ਅਕਾਲੀ ਦਲ ਮਜ਼ਬੂਤ ਹੋਊਗੀ। ਅਕਾਲ ਤਖਤ ਦੇ ਜਥੇਦਾਰ ਸਾਹਿਬ ਜਿਸ ਤਰ੍ਹਾਂ ਕਮੇਟੀ ਬਣਾਈ ਆ, ਕਮੇਟੀ ਨੂੰ ਸਾਰੇ ਤਸੱਵਰ ਕਰ ਲੈਣਗੇ।
ਉਹ ਆਈ ਲਿਖੀ ਲਿਖੀ ਕਿ ਨਹੀਂ?
ਜਿਹੜੇ ਜਿਸ ਤਰ੍ਹਾਂ ਹੁਣ ਧਾਮੀ ਸਾਹਿਬ ਵਾਲਾ ਕੇਸ ਆ ਗਿਆ ਵਾ, ਮੇਰਾ ਖਿਆਲ ਧਾਮੀ ਸਾਹਿਬ ਨੂੰ ਤਾਂ ਆਪ ਹੀ ਸਾਰਾ ਕੁਝ ਛੱਡ ਦੇਣਾ ਚਾਹੀਦਾ ਉਹਨਾਂ ਨੂੰ, ਨਾ ਕਮੇਟੀ 'ਚ ਤੇ ਨਾ ਪ੍ਰਧਾਨਗੀ 'ਚ, ਕਿਉਂਕਿ ਜਿੱਡਾ
ਝੂਠੇ ਪ੍ਰਚਾਰ ਤੋਂ ਬੋਲਦੇ ਹੋਏ ਕਿਹਾ ਕਿ ਸੋਸ਼ਲ ਮੀਡੀਆ ਨੂੰ ਇਹੋ ਜਿਹੀਆਂ
ਅਸਤੀਫੇ ਦੀ ਮੰਗ ਕਰ ਰਹੇ ਹੋ ਤੁਸੀਂ?
ਜਿੱਡਾ ਵੱਡਾ ਬੰਦਾ ਜਿੱਡੀ ਵੱਡੀ ਗਲਤੀ ਕਰਦਾ ਵਾ ਨਾ, ਉਹਨੂੰ ਲੋਕ ਓਨਾ ਹੀ ਨਫ਼ਰਤ ਕਰਦੇ, ਕਿਉਂਕਿ ਇਹ ਕੇਸ ਆ ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਵੀ ਇੱਕ ਪ੍ਰਧਾਨ ਨੇ ਦੂਜੇ ਪ੍ਰਧਾਨ ਦੇ ਉਲਟ ਕਿਹਾ ਵਾ, ਇਹ ਤਾਂ ਅਕਾਲ ਤਖਤ ਦਾ ਜਥੇਦਾਰ ਹੀ ਆ, ਹੁਣ ਇਹਨਾਂ ਤੋਂ ਉੱਪਰ ਉਹ ਹੀ ਕਰੂਗਾ ਇਹਨਾਂ ਦਾ ਫੈਸਲਾ।
ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਜੇ ਉਹਨਾਂ ਕੋਲ ਸਬੂਤ ਹੈ ਤਾਂ ਮੇਰੇ ਕੋਲ ਪੁੱਛੋ।
ਅਦਰਵਾਈਜ਼ ਤੇ ਇਹੋ ਜਿਹੇ ਕੇਸ ਤੇ ਜਿਹੜੇ ਜਿਸ ਤਰ੍ਹਾਂ ਅਦਾਲਤਾਂ ਦੇ ਵਿੱਚ ਕੋਈ ਵੱਡੇ ਕੇਸ ਆ ਜਾਂਦੇ ਨਾ, ਉਹ ਕੰਪਲੇਂਟ ਨਹੀਂ ਮੰਗਦੇ, ਉਹ ਆਪੇ ਸੋ ਮੋਟੋ ਲੈ ਲੈਂਦੇ ਆ। ਇਹ ਤਾਂ ਜਥੇਦਾਰ ਸਾਹਿਬ ਨੂੰ ਹੁਣ ਸੋ ਮੋਟੋ ਲੈ ਲੈਣਾ ਚਾਹੀਦਾ, ਪੁੱਛ ਲੈਣਾ ਚਾਹੀਦਾ ਜੀ।
ਤੁਸੀਂ ਆਮ ਪਾਰਟੀ ਦੇ ਉੱਪਰ ਟਿੱਪਣੀ ਕੀਤੀ ਕਿ ਤੁਸੀਂ ਵੀ ਹੰਢਾਈ ਆਮ ਪਾਰਟੀ, ਕੀ ਕਹਿਣਾ ਚਾਹੋਗੇ ਉਸ ਪਾਰਟੀ ਦੇ ਵਿੱਚ ਕੀ ਹੈ?
ਹਾਂ ਹਾਂ, ਬਿਲਕੁਲ। ਵੇਖੋ ਜੀ, ਪਾਰਟੀ ਦੇ ਵਿੱਚ ਸਵਾਏ ਸ਼ੋਸ਼ੇਬਾਜ਼ੀ ਤੋਂ ਕੁਝ ਨਹੀਂ, ਕਹਿਣੀ ਤੇ ਕਥਨੀ 'ਚ ਬਹੁਤ ਫਰਕ ਆ। ਕਹਿੰਦੇ ਕੁਝ ਹੋਰ ਸੀ, ਨਿਕਲੇ ਕੁਝ ਹੋਰ।
ਉਹਦੇ ਬਦਲਾਅ ਬਹੁਤ ਕੀਤਾ ਪੰਜਾਬ ਦੇ।
ਉਹ ਆਮ ਨਹੀਂ ਗੇ, ਉਹ ਬਦਲਾਵ ਨਹੀਂ, ਉਹ ਬਦਲਾਵ ਤੇ ਜਿਹੋ ਜਿਹਾ ਇਹੋ ਜਿਹਾ ਤੇ ਰੱਬ ਲਿਆਏ ਨਾ। ਬਾਕੀ ਉਹ ਕਹਿੰਦੇ ਸੀ ਆਮ ਆਮ ਨਹੀਂ, ਉਹ ਤਾਂ ਖਾਸ ਤੋਂ ਵੀ ਖਾਸ ਨਿਕਲੇ ਆ। ਉਹ ਤੇ ਜਿਹੜੀਆਂ ਪਹਿਲੀਆਂ ਪਾਰਟੀਆਂ ਆਈਆਂ, ਉਹਨਾਂ ਤੋਂ ਵੀ ਗਾਂਹ ਚੱਲ ਗਏ। ਕੀ ਕੀਤਾ ਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ? ਕੋਈ ਸੜਕ ਦੇਖ ਲਓ, ਨਸ਼ਾ ਦੇਖ ਲਓ, ਲਾਅ ਐਂਡ ਆਰਡਰ ਦੇਖ ਲਓ, ਬੁਰਾ ਹਾਲ।
ਬਿਲਕੁਲ ਜੀ, ਪੰਜਾਬ ਦੇ ਵਿੱਚ ਪੰਥਕ ਪਾਰਟੀ ਨੂੰ ਕਹਿਣ ਵਾਲੇ ਤੇ ਉਸ ਤੋਂ ਬਾਅਦ ਕਈ ਵਿਵਾਦ ਜਿਹੜੇ ਉੱਠੇ ਨੇ SGPC ਪ੍ਰਧਾਨ ਰਜਿੰਦਰ ਸਿੰਘ ਧਾਮੀ ਦੇ ਉੱਪਰ ਤੇ ਛੋਟੇਪੁਰ ਦੇ, ਤੇ ਉਹਨਾਂ ਨੂੰ ਆਪਣੇ ਅਹੁਦੇ ਤੋਂ ਅਸਤੀਫੇ ਦੀ ਜਿਹੜੀ ਮੰਗ ਕੀਤੀ ਕਿ ਅਸਤੀਫੇ ਜਿਹੜਾ ਉਹਨਾਂ ਨੂੰ ਦੇਣਾ ਚਾਹੀਦਾ। ਕੈਮਰਾ ਮਨੋਜ ਦੇ ਨਾਲ ਮਨਜਿੰਦਰ ਸਿੰਘ, Sanjha TV, ਅੰਮ੍ਰਿਤਸਰ।